ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ on pro Punjabi, ਮੈਂ ਤੁਹਾਡਾ ਆਪਣਾ ਗੁਰਜੀਤ ਸਿੰਘ ਸੰਧੂ। ਜਿਵੇਂ ਸਿਆਣੇ ਨੇ ਆਖਿਆ ਕਿ ਗਰੀਬੀ ਹੈ ਜਿਹੜੀ ਸ਼ਬਦ ਮਾੜਾ ਹੈ, ਜਿਸ ਤੇ ਆਉਂਦੀ ਹੈ ਉਸ ਨੂੰ ਪਤਾ ਹੈ। ਉਹ ਗਰੀਬੀ ਨੂੰ ਜਦੋਂ ਹੰਢਾਉਂਦਾ ਹੈ ਤਾਂ ਉਹੀ ਜਾਣਦਾ ਉਹਦੇ ਦਿਲ ਤੇ ਕੀ ਬੀਤਦੀ ਹੈ, ਕਿਵੇਂ ਆਪਦੇ ਬੱਚਿਆਂ ਨੂੰ ਪਾਲਦਾ, ਕਿਵੇਂ ਉਹਦਾ ਚੁੱਲ੍ਹਾ ਚੱਲਦਾ ਹੈ। ਬਹੁਤ ਮਾੜੇ ਹਾਲਾਤ ਹੈ ਜਿਹੜੇ ਘਰਾਂ ਦੇ ਹੋ ਜਾਂਦੇ ਹੈ। ਬਹੁਤ ਸਾਰੇ ਲੋਕਾਂ ਨੂੰ ਜਿਹੜੀ ਗਰੀਬੀ ਮਜ਼ਾਕ ਲੱਗਦੀ ਹੋਊ, ਪਰ ਜਿਸ ਘਰੇ ਇਹ ਪੈਰ ਧਰਦੀ ਹੈ ਨਾ, ਫਿਰ ਉਹਦਾ ਦਿਲ ਪੁੱਛਿਆ ਲੋੜੀਦਾ, ਉਹਦੇ ਹਾਲਾਤ ਪੁੱਛਿਆ ਲੋੜੀਦੇ ਆ। ਉਹ ਨਾ ਮਰਨ 'ਚ ਤੇ ਨਾ ਜਿਉਣ 'ਚ, ਇਦਾਂ ਦੇ ਹਾਲਾਤ ਆ ਜਿਹੜੇ ਘਰਾਂ ਦੇ ਹੋ ਜਾਂਦੇ ਆ। ਇੱਥੋਂ ਤੱਕ ਹੋ ਜਾਂਦਾ ਕਿ ਇੱਕ ਭਾਂਡਾ ਕੋਈ ਲੈਣਾ ਪੈ ਜੇ ਨਾ, ਉਹ ਭਾਂਡਾ ਤੱਕ ਨਹੀਂ ਖਰੀਦਿਆ ਜਾਂਦਾ, ਕੱਪੜੇ ਤੱਕ ਨਹੀਂ ਖਰੀਦੇ ਜਾਂਦੇ, ਲੋਕਾਂ ਦੇ ਦਿੱਤੇ ਕੱਪੜੇ ਤੱਕ ਪਾਉਣ ਤੱਕ ਮਜਬੂਰ ਹੈ ਜਿਹੜਾ ਹੋ ਜਾਂਦਾ। ਤੇ ਇਦਾਂ ਦੇ ਹਾਲਾਤ ਦਿਖਾਉਣ ਵਾਸਤੇ ਅੱਜ ਅਸੀਂ sardulgarh ਵਿਖੇ ਪਹੁੰਚੇ ਹਾਂ। sardulgarh ਵਿਖੇ ਇੱਕ ਅਜਿਹਾ ਪਰਿਵਾਰ ਹੈ ਜੋ ਕਿ ਆਪਣਾ ਮਕਾਨ ਹੈ ਜਿਹੜਾ ਡਿੱਗਣ ਕਿਨਾਰੇ ਹੈ ਤੇ ਪਿਛਲੇ ਦਿਨੀ ਆਈਆਂ ਬਾਰਿਸ਼ਾਂ ਦੇ ਕਾਰਨ ਉਹਨੂੰ ਆਪਣੇ ਮਕਾਨ ਤੋਂ ਬਾਹਰ ਰਹਿਣਾ ਜਿਹੜਾ ਪਿਆ ਤੇ ਬਾਹਰ ਰਹਿਣ ਵਾਸਤੇ ਮਜਬੂਰ ਹੋ ਗਏ ਤਾਂ ਕਿ ਛੱਤ ਹੈ ਜਿਹੜੀ ਉਹਨਾਂ ਦੇ ਪਰਿਵਾਰ ਦੇ ਉੱਪਰ ਨਾ ਡਿੱਗ ਪਏ। ਅੱਜ ਤੁਹਾਨੂੰ ਘਰ ਦੇ ਹਾਲਾਤ ਹੈ ਜਿਹੜੇ ਉਹ ਚੱਲ ਕੇ ਦਿਖਾਉਣੇ ਆ। ਤੁਸੀਂ ਆਹ ਦੇਖੋ, ਪਹਿਲਾਂ ਆਹ ਘਰ ਦੇ ਹਾਲਾਤ ਦੇਖੋ, ਬਿਲਕੁਲ ਇਹ ਪਾਟਿਆ ਪਿਆ ਜਮਾਂ, ਬਿਲਕੁਲ ਕਿਸੇ ਵੇਲੇ ਵੀ ਜਿਹੜਾ ਡਿੱਗ ਸਕਦਾ ਹੈ। ਤੇ ਆਹ ਅੰਦਰ ਆ ਕੇ ਦੇਖੋ, ਇੰਨਾ ਨੀਵਾਂ ਜਿਹੜਾ ਹੈਗਾ, ਅਸੀਂ ਮਸਾਂ ਉਤਰੇ ਆ ਤੇ ਥੱਲੇ ਹਾਲਾਤ ਦੇਖੋ, ਕੱਚਾ ਬਿਲਕੁਲ ਹੈਗਾ ਫਰਸ਼ ਥੱਲੋਂ। ਤੇ ਆਹ ਦੇਖੋ ਸਾਰੇ ਦਾ ਸਾਰਾ ਇਹ ਜਿਹੜਾ ਪਾਟਿਆ ਪਿਆ। ਤੇ ਆਹ ਛੱਤ ਹੈ ਦੇਖੋ, ਆਹ ਛੱਤ ਚਿਉਂ ਰਹੀ ਹੈ ਵਿੱਚੋਂ, ਆਹ ਮੋਰਾ ਨਿਕਲਿਆ ਹੋਇਆ ਛੱਤ ਦੇ ਵਿੱਚੋਂ। ਇਹ ਤਾਂ ਪਾਣੀ ਹੈ ਜਿਹੜਾ ਸਿੱਧਾ ਆਉਂਦਾ ਤੇ ਇਹ ਛੱਤ ਹੈ ਜਿਹੜੀ ਇੱਥੋਂ ਕਿਸੇ ਵੇਲੇ ਵੀ ਡਿੱਗ ਸਕਦੀ ਹੈ। ਇਹ ਹਾਲਾਤ ਹੈ ਜਿਹੜੇ ਹੋਏ ਹੋਏ ਆ। ਤੇ ਆਹ ਦੇਖੋ, ਆਹ ਕਿੱਡੀ ਤਰੇੜ ਇੱਧਰੋਂ ਆਈ ਹੋਈ ਹੈ, ਆਹ ਦੇਖ ਸਕਦੇ ਹੋ। ਇਹ ਗਾਰੇ 'ਚ ਕੰਢੀਆਂ ਹੋਈਆਂ ਕੰਧਾਂ, ਪੁਰਾਣੀਆਂ ਕੰਧਾਂ, ਇਸ ਕਰਕੇ ਫਰਸ਼ ਥੱਲੋਂ ਦੇਖ ਲਓ ਉਹ ਸਾਰਾ ਕੱਚਾ ਹੈਗਾ। ਹਾਲਾਤ ਇਦਾਂ ਦੇ ਹੋਏ ਹੋਏ ਆ। ਤੁਹਾਨੂੰ ਦੂਜਾ ਕਮਰਾ ਵੀ ਜਿਹੜਾ ਦਿਖਾਉਣੇ ਆ ਚੱਲ ਕੇ, ਉਧਰਲੇ ਪਾਸੇ ਵੀ ਦਿਖਾਉਣੇ ਆ ਕਮਰੇ ਦੇ ਜਿਹੜੇ ਹਾਲਾਤ ਆ। ਆਹ ਕੰਧ ਦੇਖ ਲਓ ਤੁਸੀਂ ਕਿੱਡੀ ਕਿੱਡੀ ਉੱਚੀ ਹੈ। ਇਧਰੋਂ ਕੰਧ ਹੈ ਜਿਹੜੀ, ਆਹ ਕੰਧ ਹੈ ਜਿਹੜੀ ਇਹ ਡਿੱਗੀ ਪਈ ਹੈ, ਇਹ ਨਹੀਂ ਨਿਕਲੀ, ਠੀਕ ਹੈ। ਤੇ ਅੱਜ ਤੁਹਾਨੂੰ ਆਹ ਹਾਲਾਤ ਵੀ ਦਿਖਾ ਦਈਏ ਇਸ ਕਮਰੇ ਦੇ। ਆਹ ਦੇਖੋ ਜੀ, ਇਸ ਕਮਰੇ ਦੇ ਹਾਲਾਤ ਦੇਖ ਲਓ, ਬਿਲਕੁਲ ਆਹ ਤਰੇੜ ਆਈ ਪਈ ਹੈ। ਆਹ ਦੇਖੋ ਇਧਰੋਂ, ਇੱਥੋਂ ਦੇਖੋ, ਆਹ ਦੇਖੋ, ਇੱਥੋਂ ਕਿਸੇ ਵੇਲੇ ਵੀ ਡਿੱਗ ਸਕਦਾ। ਆਹ ਸਾਰੀਆਂ ਤਰੇੜਾਂ ਆਈਆਂ ਹੋਈਆਂ ਹੈਗੀਆਂ, ਠੀਕ ਹੈ। ਤੇ ਸਾਡੇ ਨਾਲ ਇੱਥੋਂ ਦੇ ਘਰ ਦੇ ਜਿਹੜੇ ਮੋਹਤਬਰ ਨੇ ਵਿਅਕਤੀ ਨੇ, ਉਹ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਵੀਰਾ ਜੀ।
ਕਿਵੇਂ ਹਾਲਾਤ ਹੋਏ, ਕਿੰਨਾ ਚਿਰ ਹੋ ਗਿਆ ਇਸ ਘਰ ਪਏ ਨੂੰ?
ਘਰ ਪਏ ਨੂੰ ਤਾਂ ਜੀ ਹੋ ਗਏ ਹੋਣਗੇ 20-25 ਸਾਲ ਹੋ ਗਏ ਜੀ।
ਤੇ ਮੁੜ ਕੇ ਕਦੇ ਇਹ ਤੇ ਮਿਸਤਰੀ ਮੁਸਤਰੀ ਲੱਗਿਆ ਨਹੀਂ?
ਮਿਸਤਰੀ ਲੱਗਿਆ ਨਹੀਂ ਗਾ ਜੀ, ਕੋਈ ਪੈਸੇ ਨਹੀਂ ਜੁੜਿਆ ਜੀ ਕੋਈ।
ਅੱਛਾ, ਪੈਸੇ ਹੀ ਹੈ ਨਹੀਂ ਸੀਗਾ।
ਹਾਂ।
ਠੀਕ ਹੈ। ਕਿਵੇਂ ਕੰਮਕਾਜ ਚੱਲਦਾ ਨਹੀਂ ਸੀ ਕੋਈ?
ਉਦੋਂ ਦੇਣ ਕੰਮਕਾਰ ਜੀ ਚੱਲਦਾ ਨਹੀਂ ਸੀਗਾ, ਉਦੋਂ ਮੀਂਹ ਪੈਣ ਲੱਗ ਗਏ ਤੇ ਕਿਸੇ ਦੇ ਪੈਸੇ ਦੇਣੇ ਸੀਗੇ, ਉਹ ਤਾਰੇ ਪਹਿਲਾਂ ਤੇ ਮੁੜ ਕੇ ਮੈਂ ਮੰਗੇ ਉਹਨਾਂ ਤੋਂ, ਉਹ ਕਹਿੰਦਾ ਵੀ ਹੁਣ ਤਾਂ ਮੇਰੇ ਕੋਲੇ ਹੈ ਨਹੀਂ ਗੇ।
ਹੂੰ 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 ਅੱਛਾ, ਜਿਵੇਂ ਬਾਈ ਹੋਰ ਬਹੁਤ ਸਾਰੇ ਲੋਕ ਬਿਜ਼ਨਸ ਚਲਾ ਲੈਂਦੇ, ਜਿਵੇਂ ਕੋਈ ਨੇ ਕਿਸੇ ਨੇ ਬੱਕਰੀਆਂ ਪਾਲ ਲੀਆਂ ਜਾਂ ਕੋਈ ਰੇਹੜੀ ਲਾ ਲੈਂਦਾ, ਕੋਈ ਤੁਸੀਂ ਨਹੀਂ ਸੋਚਿਆ ਕਿ ਉਹਦੇ ਵਾਸਤੇ ਵੀ ਪੈਸਾ ਨਹੀਂ ਸੀ?
ਹਾਂ, ਬੱਕਰੀਆਂ ਵਾਸਤੇ ਸੋਚਿਆ ਸੀਗਾ ਜੀ ਪਹਿਲਾਂ ਮੰਡੀ 'ਚ ਸੀਜ਼ਨ ਲਾਉਣ ਵਾਸਤੇ, ਉਦੋਂ ਬਹੂ ਗੁਜ਼ਰ ਗਈ ਹੈਂ।
ਹੂੰ ਹੂੰ ਠੀਕ ਹੈ।
ਤੇ ਮੁੜ ਕੇ ਬਸ ਸਾਰੇ ਪੈਸੇ ਉਵੇਂ ਹੀ ਲੱਗ ਗਏ, ਲੱਕੜਾਂ ਲੁੱਕੜਾਂ ਲੈ ਲਈਆਂ।
ਬਿਮਾਰੀਆਂ ਠਮਾਰੀਆਂ ਤੇ ਲੱਗ ਗਏ।
ਹਾਂ, ਬਹੁਤ ਲੱਗ ਗਏ।
ਹਾਂ, ਬਿਮਾਰੀਆਂ ਠਮਾਰੀਆਂ ਤੇ ਲੱਗ ਗਏ।
ਠੀਕ ਹੈ, ਠੀਕ।
ਪਹਿਲਾਂ ਇਲਾਜ ਕਰਾਈ ਉਹਦਾ ਤੇ ਸਹੀ ਨਹੀਂ ਹੋਇਆ, ਫਿਰ ਮਰ ਹੀ ਗਈ ਵਿਚਾਰੀ।
ਹਾਂ। ਅੱਛਾ ਅੱਛਾ ਅੱਛਾ, ਇਹ ਹਾਲਾਤ ਹੋ ਗਏ।
ਹਾਂ ਜੀ, ਹਾਂ ਜੀ।
ਠੀਕ। ਤੁਹਾਡਾ ਕੀ ਨਾਂ ਹੈ?
ਮਨਜੀਤ।
ਹਾਂ, ਕਿ ਮੈਂ ਘਰ ਦੇ ਹੁਣ ਮੌਜੂਦਾ ਹਾਲਾਤਾਂ ਦੇ ਵਿੱਚ ਥੋੜਾ ਜਿਹਾ ਦੱਸੋਗੇ, ਬਿਆਨ ਕਰੋਗੇ ਕੀ ਹਾਲਾਤ ਨੇ ਘਰ ਦੇ?
ਹਾਂਜੀ ਜੀ, ਪਹਿਲਾਂ ਮੇਰੇ ਨੂੰਹ ਮੁੱਕ ਗਈ, 4 ਸਾਲ ਹੋ ਗਿਆ।
ਹੂੰ।
ਤੇ ਮੁੜ ਕੇ ਛੋਟੀ ਜਿਹੀ ਆ ਬੱਚੀ ਪਾਲੀ ਆ, ਪਿਓ ਦਿਹਾੜੀ ਜਾਂਦਾ, ਆਥਣ ਨੂੰ ਉਹੀ ਚੁੱਲ੍ਹਾ ਤਪਦਾ।
ਹੂੰ।
ਹਾਂਜੀ।
ਉਹ ਰੋਟੀ ਮਸਾਂ ਚੱਲਦੀ ਹੈ।
ਹਾਂ, ਮਸਾਂ ਚੱਲਦੀ ਆ ਜੀ।
ਹੂੰ ਹੂੰ ਹੂੰ।
ਹਾਂਜੀ।
ਠੀਕ ਹੈ।
ਵੀ ਹੁਣ ਅਸੀਂ ਡਰਦਿਆਂ ਨੇ ਆਖਿਆ ਵੀ ਸਾਨੂੰ ਜੇ ਕੁਛ ਮਿਲੂਗਾ, ਸਾਡੇ ਉੱਤੇ ਸਵਾਤਾਂ ਨਾ ਡਿੱਗ ਪੈਣ।
ਹੂੰ ਹੂੰ ਹੂੰ।
ਹਾਂਜੀ।
ਠੀਕ। ਨਹੀਂ, ਹੁਣ ਜਦੋਂ ਪਿੱਛੇ ਜੇ ਮੀਂਹ ਆਏ ਸੀਗੇ ਤੇ ਉਦੋਂ ਫਿਰ ਕਿੱਥੇ ਰਹਿੰਦਾ ਸੀਗਾ ਪਰਿਵਾਰ?
ਉਦੋਂ ਸਿਵਿਆਂ 'ਚ ਹੀ ਪੈਂਦੇ ਸੀ।
ਸਿਵਿਆਂ 'ਚ ਪੈਂਦੇ ਸੀਗੇ ਜੀ।
ਸਿਵਿਆਂ 'ਚ ਪੈਂਦੇ ਸੀ ਆਪਣੇ ਇੱਥੇ।
ਹਾਂ ਹਾਂ, ਹਾਂਜੀ।
ਠੀਕ ਹੈ।
ਹਾਂਜੀ।
ਜਿੱਥੇ ਲੋਕ ਦਿਨੇ ਜਾਣ ਤੋਂ ਡਰਦੇ, ਤੁਸੀਂ ਉੱਥੇ ਰਾਤ ਨੂੰ ਰਾਤਾਂ ਕੱਟ।
ਹਾਂ, ਵਗ ਜਾਂਦੇ ਸੀ ਡਰਦੇ, ਕੀ ਕਰਦੇ ਫਿਰ, ਥੱਲੇ ਆ ਜਾਂਦੇ।
ਹੂੰ।
ਸਾਡਾ ਕੁਛ ਨਹੀਂ ਮੰਨਣਾ ਸੀ।
ਅੱਛਾ ਅੱਛਾ।
ਹਾਂਜੀ।
ਇਹ ਅੱਛਾ, ਪਹਿਲਾਂ ਵੀ ਕੋਈ ਇਦਾਂ ਦੇ ਘਰ ਦੇ ਹਾਲਾਤ ਹੋਏ ਜਾਂ ਇਸ ਮੀਂਹਾਂ 'ਚ ਹੀ ਹੋਏ ਆ?
ਐਸੇ ਮੀਂਹ 'ਚ ਹੀ ਹੋਏ ਆ ਜੀ।
ਇਸੇ 'ਚ ਹੀ ਹੋਏ ਆ।
ਇਸੇ ਮੀਂਹ 'ਚ ਹੀ ਹੋਏ ਆ।
ਹਾਂ, ਮੈਂ ਤਾਂ ਕੁੜੀ ਕੋਲੇ ਵਗ ਗਈ ਸੀ, ਮਹੀਨੇ ਤੋਂ ਆਈ ਹਾਂ।
ਠੀਕ ਹੈ। ਅੱਛਾ ਅੱਛਾ।
ਡਰਦੀ ਆ ਪੋਤੀ ਨੂੰ ਲੈ ਕੇ।
ਅੱਛਾ, ਵੀ ਉੱਤੇ ਨਾ ਡਿੱਗ ਪਏ ਕਿਤੇ।
ਹਾਂ।
ਠੀਕ ਹੈ।
ਹਾਂਜੀ।
ਬਿਲਕੁਲ ਹਾਲਾਤ ਆ ਜਿਹੜੇ ਦਰਸ਼ਕੋ ਤੁਸੀਂ ਦੇਖ ਹੀ ਲਏ, ਇਹਨਾਂ ਨੇ ਆਪਦੇ ਜਿਹੜੇ ਬਿਆਨ ਕੀਤੇ ਹਾਲਾਤ ਕਿ ਘਰ ਦੇ ਜਿਹੜੇ ਇਦਾਂ ਦੇ ਹਾਲਾਤ ਆ ਜਿਹੜੇ ਹੋ ਚੁੱਕੇ ਹੈਗੇ, ਮਤਲਬ ਇਹ ਆਪਦੇ ਘਰ ਤੋਂ ਬਾਹਰ ਰਹਿਣ ਵਾਸਤੇ ਜਿਹੜਾ ਮਜਬੂਰ ਸੀ। ਤੇ ਅਗਰ ਕੋਈ ਵੀ ਵੀਰ ਇਹਨਾਂ ਦੀ ਮਦਦ ਕਰ ਸਕਦਾ, ਇਹਨਾਂ ਕੁੜੀਆਂ ਪਿੱਛੇ ਮਦਦ ਕਰ ਸਕਦਾ, ਇਹਨਾਂ ਬੱਚਿਆਂ ਪਿੱਛੇ ਮਦਦ ਕਰ ਸਕਦਾ, ਤਾਂ ਕੋਈ ਫਰਕ ਨਹੀਂ ਪੈਂਦਾ। ਜੇ ਤੁਸੀਂ 10-10 ਰੁਪਏ ਵੀ ਪਾਓਗੇ ਤਾਂ ਇਹਨਾਂ ਦੇ ਮਕਾਨ ਦੀ ਜਿਹੜੀ ਹੈ ਛੱਤ ਹੈ ਉਹ ਪੈ ਜੂਗੀ। ਇਸ ਵਾਸਤੇ ਅਕਾਊਂਟ ਨੰਬਰ ਹੈ ਜਿਹੜਾ ਥੱਲੇ ਚੱਲ ਰਿਹਾ ਹੈਗਾ, ਉਸ ਅਕਾਊਂਟ ਦੇ ਵਿੱਚ ਤੁਸੀਂ ਆਪਦਾ ਜਿਹੜਾ ਵੀ ਦਸਵਾਂ ਸੌਂਦ ਕੱਢਣਾ, ਤਿਲ ਫੁੱਲ ਭੇਟਾ ਕਰਨਾ ਇਸ ਪਰਿਵਾਰ ਨੂੰ ਤੁਸੀਂ ਕਰ ਸਕਦੇ ਹੋ। ਤੇ ਜੇ ਸਿੱਧੀ ਪਹੁੰਚ ਕਰਨੀ ਹੈ ਤਾਂ ਸਾਡੇ ਚੈਨਲ ਦੇ ਨੰਬਰ ਹੈ ਜਿਹੜੇ ਉਹ ਵੀ ਥੱਲੇ ਚੱਲ ਰਹੇ ਆ, ਤਾਂ ਸਿੱਧੀ ਪਹੁੰਚ ਵੀ ਤੁਸੀਂ ਇਸ ਪਰਿਵਾਰ ਤੱਕ ਹੈ ਜਿਹੜਾ ਕਰ ਸਕਦੇ ਹੋ। ਤੇ ਇਸ ਪਰਿਵਾਰ ਦਾ ਸਹਾਰਾ ਜਿਹੜਾ ਜ਼ਰੂਰ ਬਣੋ, ਕਿਉਂਕਿ ਆਪਾਂ ਪੰਜਾਬੀ ਤਾਂ ਜਾਣੀ ਇਸ ਗੱਲ ਤੇ ਜਾਂਦੇ ਹਾਂ ਸੇਵਾ ਭਾਵਨਾ ਦੇ ਨਾਂ ਤੇ, ਤਾਂ ਇਹਨਾਂ ਪਰਿਵਾਰਾਂ ਦੇ ਵੀ ਆਪਾਂ ਜਿਹੜੇ ਹੱਥ ਫੜੀਏ ਤਾਂ ਕਿ ਇਹਨਾਂ ਬੱਚਿਆਂ ਦਾ ਜਿਹੜਾ ਆਸਰਾ ਜਿਹੜਾ ਬਣ ਸਕੇ। ਕਹਿੰਦਾ ਕਿ ਇਹ ਨਾ ਹੋਵੇ ਕਿਤੇ ਆਪਾਂ ਛੱਤ ਡਿੱਗ ਪਏ ਤੇ ਉਸ ਤੋਂ ਬਾਅਦ 100 ਸਾਈਡ ਤੇ ਰਿਪ ਦੇ ਲਿਖਣ ਜੋਗੇ ਰਹਿ ਜਾਈਏ ਵੀ ਪਰਿਵਾਰ ਦੇ ਇੰਨੇ ਜੀ ਹੈ ਜਿਹੜੀ ਛੱਤ ਥੱਲੇ ਆ ਕੇ ਖਤਮ ਹੋ ਗਏ। ਤਾਂ ਉਸ ਤੋਂ ਪਹਿਲਾਂ ਹੀ ਆਪਣਾ ਬਣਦਾ ਹੈਗਾ ਵੀ ਆਪਾਂ ਇਹਨਾਂ ਨੂੰ ਬਚਾ ਲਈਏ। ਇਸ ਮਕਾਨ ਦੀ ਛੱਤ ਹੈ ਜਿਹੜੀ ਪੈ ਜੇ ਤਾਂ ਆਪਣਾ ਤੁਸੀਂ ਹੇਠਾਂ ਦਿੱਤੇ ਜਿਹੜਾ ਅਕਾਊਂਟ ਨੰਬਰ ਹੈ ਉਸ ਤੇ ਪਾ ਕੇ ਤੁਸੀਂ ਇਸ ਪਰਿਵਾਰ ਦੀ ਜਿਹੜੀ ਮਦਦ ਕਰ ਸਕਦੇ ਹੋ। ਅਗਰ ਹੋਰ ਵੀ ਕੋਈ ਇਸ ਤਰ੍ਹਾਂ ਦਾ ਪਰਿਵਾਰ ਹੈਗਾ ਤਾਂ ਸਾਡੇ ਨਾਲ ਸੰਪਰਕ ਕਰੋ, ਅਸੀਂ ਉਹਨਾਂ ਦੀ ਵੀਡੀਓ ਬਣਾ ਕੇ ਕਿ ਕਿਸੇ ਨਾ ਕਿਸੇ ਸਮਾਜ ਸੇਵੀ ਤੱਕ ਜ਼ਰੂਰ ਭੇਜਾਂਗੇ ਤਾਂ ਕਿ ਉਸ ਪਰਿਵਾਰ ਨੂੰ ਜਿਹੜਾ ਕੁਛ ਨਾ ਕੁਛ ਸਹਾਰਾ ਜਿਹੜਾ ਆਸਰਾ ਮਿਲ ਸਕੇ, ਕੋਈ ਸਮਾਜ ਸੇਵੀ ਵੀਰ ਹੈ ਜਿਹੜਾ ਉਹਨਾਂ ਦੀ ਬਾਂਹ ਫੜ ਰੱਖ ਸਕੇ। ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ। ਜੇ ਵੀਡੀਓ ਦੇਖਣ ਵਾਲੇ ਸਾਰੇ ਹੀ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਆਪਾਂ ਚੱਲਦੇ ਹਾਂ ਕਿਸੇ ਅਗਲੀ ਵੀਡੀਓ ਤੇ ਨਵੀਂ ਅਪਡੇਟ।